ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਜਲਿਆਂ ਵਾਲੇ ਬਾਗ ਵਾਲੇ ਕਾਂਡ ਵਾਲੇ ਦਿਨ ਸ਼ਾਮ ਨੂੰ ਜਨਰਲ ਡਾਇਰ ਨੂੰ ਰੋਟੀ ਖਵਾਈ ਸੀ ਤੇ ਉਹਦੇ ਬਦਲੇ ਉਹਨਾਂ ਨੇ ਫਿਰ ਬਹੁਤ ਉਹਨਾਂ ਨੂੰ ਜਗੀਰ ਦਿੱਤੀ ਸੀ। ਉਹਨਾਂ ਨੂੰ ਵੀ ਸਰ ਕਹਿੰਦੇ ਨੇ। ਉਹਨਾਂ ਦਾ ਇੱਕ ਹੋਣਹਾਰ ਇੱਥੇ ਨਾਭੇ ਬੈਠਾ ਹੈ। ਪਹਿਲਾਂ ਦੂਜੀਆਂ ਗੋਲੀਆਂ ਮਾਰਨ ਵਾਲਿਆਂ ਨੂੰ ਸਨਮਾਨਿਤ ਕਰੀ ਗਏ, ਬਾਅਦ ਚ ਚਿੱਟੇ ਦੀਆਂ ਗੋਲੀਆਂ ਖਵਾਈ ਗਏ। ਉਹ ਸਰ शहीदों की चिताओं पर लगेंगे हर वर्ष मेले, वतन पे मिटने वालों का यही बाकी निशान होगा। ਵੀਰੋ, ਆਪਾਂ ਜਿਹੜੇ ਲੋਕਲ ਪਿੰਡਾਂ ਤੋਂ ਆਏ ਆ ਜਾਂ ਸੁਨਾਮ ਸ਼ਹਿਰ ਤੋਂ, ਆਪਾਂ ਜਾਣਦੇ ਹਾਂ ਕਿ ਕਿਵੇਂ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂ ਵਾਲੇ ਬਾਗ ਦੇ ਵਿੱਚ ਜਦੋਂ ਡਿਊਟੀ ਲੱਗੀ ਪਾਣੀ ਪਿਆਉਣ ਦੀ ਜ਼ਖਮੀਆਂ ਨੂੰ, ਉੱਥੇ ਤੜਫਦੇ ਲੋਕਾਂ ਨੂੰ ਦੇਖ ਕੇ ਭਗਤ ਸਿੰਘ, ਸ਼ਹੀਦ ਊਧਮ ਸਿੰਘ ਜੀ ਦਾ ਖੂਨ ਖੌਲਿਆ ਤੇ ਉਹਨਾਂ ਨੇ ਮਿੱਟੀ ਦੀ ਕਸਮ ਖਾਧੀ ਕਿ ਮੈਂ ਬਦਲਾ ਲਵਾਂਗਾ। ਚੱਲ ਪਏ ਆਪਣੇ ਮਿਸ਼ਨ ਵੱਲ ਨੂੰ। ਗਦਰੀ ਬਾਬਿਆਂ ਨਾਲ ਵੀ ਮੇਲ ਹੋਏ, ਚਿੱਠੀ ਪੱਤਰ, ਇੱਕ ਵਾਰੀ ਆ ਵੀ ਗਏ ਵਾਪਸ। ਇੱਥੇ ਉਹਨਾਂ ਕੋਲੋਂ ਗਦਰੀ ਲਿਟਰੇਚਰ ਫੜਿਆ ਗਿਆ, ਤਿੰਨ ਪਿਸਤੌਲ ਫੜੇ ਗਏ, ਪੰਜ ਸਾਲ ਦੀ ਸਜ਼ਾ ਹੋ ਗਈ। ਸਜ਼ਾ ਤੋਂ ਬਾਅਦ ਦੁਬਾਰਾ ਫੇਰ ਆਪਣੇ ਮਿਸ਼ਨ ਤੇ ਚਲੇ ਗਏ। ਇੱਕੀ ਸਾਲ ਅੱਗ ਬਾਲੀ ਰੱਖੀ ਉਸ ਯੋਧੇ ਨੇ ਆਪਣੀ ਹਿੱਕ 'ਚ, ਇੱਕੀ ਸਾਲ। ਐਦਾਂ ਦੀਆਂ ਬਹੁਤ ਘੱਟ ਉਦਾਹਰਨਾਂ ਮਿਲਦੀਆਂ ਨੇ। ਕੋਈ ਨਿੱਜੀ ਦੁਸ਼ਮਣੀਆਂ ਤਾਂ ਚੱਲ ਸਕਦੀਆਂ ਨੇ, ਚਾਚੇ ਤਾਇਆਂ ਦੀਆਂ, ਮਾਮਿਆਂ ਫੁੱਫੜਾਂ ਦੀਆਂ ਵੀ ਵੀਹ ਵੀਹ ਸਾਲ, ਤੀਹ ਤੀਹ ਸਾਲ ਬੋਲੇ ਨਹੀਂ ਇੱਕ ਦੂਜੇ ਨਾਲ, ਇੱਕ ਦੂਜੇ ਦੇ ਅਖੰਡ ਪਾਠਾਂ ਤੇ, ਇੱਕ ਦੂਜੇ ਦੇ ਭੋਗਾਂ ਤੇ, ਇੱਕ ਦੂਜੇ ਦੇ ਵਿਆਹਾਂ ਤੇ ਨਹੀਂ ਜਾਂਦੇ। ਪਰ ਦੇਸ਼ ਵਾਸਤੇ ਇੱਕੀ ਸਾਲ ਆਪਦੇ ਹਿੱਕ ਦੇ ਵਿੱਚ, ਛਾਤੀ ਦੇ ਵਿੱਚ ਇੱਕ ਗੰਢ ਬਣਾ ਕੇ ਰੱਖਣੀ ਬਹੁਤ ਔਖਾ ਕੰਮ ਹੈ ਮਿੱਤਰੋ, ਦੇਸ਼ ਵਾਸਤੇ ਬਹੁਤ ਔਖਾ ਕੰਮ ਹੈ। ਨਿੱਜੀ ਨਿੱਜੀ ਤਾਂ ਕੋਈ ਲੜਾਈਆਂ ਚੱਲ ਪੈਂਦੀਆਂ। ਇਸੇ ਕਰਕੇ ਹੀ ਅੱਜ ਫਿਰ ਆਪਾਂ ਇੱਥੇ ਮੱਥਾ ਟੇਕਣ ਆਉਂਦੇ ਹਾਂ, ਇਸੇ ਕਰਕੇ ਉਹਨਾਂ ਨੂੰ ਸਜਦਾ ਕਰਨ ਆਉਂਦੇ ਹਾਂ।
ਔਰ ਜਾ ਕੇ ਉੱਥੇ ਬੜੇ ਮੌਕੇ ਮਿਲੇ ਸਰ ਮਾਈਕਲ ਅਡਵਾਇਰ ਨੂੰ ਮਾਰਨ ਦੇ। ਸਰ ਦੀ ਉਪਾਧੀ ਸੀ ਉਹਨਾਂ ਕੋਲੇ। ਸਰ ਦੀ ਉਪਾਧੀ ਅੰਗਰੇਜ਼ ਆਪਣੇ ਪਿੱਠੂਆਂ ਨੂੰ ਦਿੰਦੇ ਹੁੰਦੇ ਸੀ, ਆਪਣੇ ਕੋਲੇ ਵੀ ਨੇ ਇੱਥੇ ਸਾਰਾ। ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਵਾਲੇ ਕਾਂਡ ਵਾਲੇ ਦਿਨ ਸ਼ਾਮ ਨੂੰ ਜਨਰਲ ਡਾਇਰ ਨੂੰ ਰੋਟੀ ਖਵਾਈ ਸੀ ਤੇ ਉਹਦੇ ਬਦਲੇ ਉਹਨਾਂ ਨੇ ਫਿਰ ਬਹੁਤ ਉਹਨਾਂ ਨੂੰ ਜਗੀਰ ਦਿੱਤੀ ਸੀ। ਉਹਨਾਂ ਨੂੰ ਵੀ ਸਰ ਕਹਿੰਦੇ ਨੇ। ਉਹਨਾਂ ਦਾ ਇੱਕ ਹੋਣਹਾਰ ਇੱਥੇ ਨਾਭੇ ਬੈਠਾ ਹੈ। ਪਹਿਲਾਂ ਦੂਜੀਆਂ ਗੋਲੀਆਂ ਮਾਰਨ ਵਾਲਿਆਂ ਨੂੰ ਸਨਮਾਨਿਤ ਕਰੀ ਗਏ, ਬਾਅਦ ਚ ਚਿੱਟੇ ਦੀਆਂ ਗੋਲੀਆਂ ਖਵਾਈ ਗਏ। ਉਹ ਸਰ ਨੇ ਜੀ। ਸ਼ਹੀਦ ਆਜ਼ਮ ਊਧਮ ਸਿੰਘ ਕਹਿੰਦਾ ਇਦਾਂ ਨਹੀਂ, ਧੋਖੇ ਨਾਲ ਨਹੀਂ, ਕਹਿ ਕੇ ਕਹਿ ਕੇ ਕੰਮ ਕਰੂੰਗਾ। ਮੈਂ ਬਹੁਤ ਵਾਰੀ ਇੰਗਲੈਂਡ ਸ਼ੋਅ ਵਗੈਰਾ ਕਰਨ ਗਿਆ। ਆਮ ਤੌਰ ਤੇ ਸੈਟਰਡੇ ਸੰਡੇ ਸ਼ੋਅ ਹੁੰਦੇ ਆ, ਦੋ ਤਿੰਨ ਚਾਰ ਦਿਨ ਵਿਹਲੇ ਹੁੰਦੇ ਆ, ਘੁੰਮਣ ਘਾਮਣ ਚਲੇ ਜਾਂਦੇ ਆ ਕਲਾਕਾਰ। ਮੈਂ ਤਾਂ ਇਹੀ ਕਹਿੰਦਾ ਸੀ, ਮੈਨੂੰ ਤਾਂ ਕੈਂਗਸਟਨ ਹਾਲ ਦਿਖਾ ਕੇ ਲਿਆਓ। ਕੈਂਗਸਟਨ ਹਾਲ ਜਿਹੜਾ, ਮੈਨੂੰ ਪੌੜੀਆਂ ਦਿਖਾ ਦਿਓ ਜਿੱਥੋਂ ਦੀ ਉਹ ਚੜਿਆ ਸੀ, ਅੰਦਰ ਗਿਆ ਸੀ। ਸਾਈਡ ਤੋਂ ਪੌੜੀਆਂ ਨੇ ਮੈਂ ਦੇਖੀਆਂ ਹੋਈਆਂ ਨੇ ਵੀ ਇੱਥੋਂ ਅੰਦਰ ਚਲਾ ਗਿਆ ਜੀ। ਜਦੋਂ ਮਾਈਕਲ ਅਡਵਾਇਰ ਨੇ ਇਹ ਗੱਲ ਕਹੀ ਕਿ ਅੱਜ ਤੋਂ ਇੱਕੀ ਸਾਲ ਪਹਿਲਾਂ ਪੰਜਾਬ ਦੇ ਵਿੱਚ ਇੱਕ ਬਗਾਵਤ ਉੱਠੀ, ਜਿਹਨੂੰ ਮੈਂ ਗੋਲੀਆਂ ਦਾ ਆਰਡਰ ਦੇ ਕੇ ਉਹ ਖੂਨ ਠੰਡੇ ਕਰਤੇ ਲੋਕਾਂ ਦੇ ਉੱਤੇ। ਨਾਲ ਦੀ ਨਾਲ ਉੱਠ ਕੇ ਕਿਤਾਬ ਚੋਂ ਪਿਸਤੌਲ ਕੱਢ ਕੇ ਛਾਤੀ 'ਚ ਗੋਲੀਆਂ ਮਾਰ ਕੇ ਪਿਸਤੌਲ ਧਰਤਾ, ਕਹਿੰਦਾ ਮੈਨੂੰ ਫੜ ਲਓ, ਮੇਰਾ ਕੰਮ ਹੋ ਗਿਆ। ਵੀਰੋ, ਕੋਈ ਮਾਫੀ ਨਹੀਂ ਮੰਗੀ, ਕੋਈ ਚਿੱਠੀ ਨਹੀਂ ਲਿਖੀ ਮੈਨੂੰ ਛੱਡ ਦਿਓ, ਮੈਨੂੰ ਆਹ ਕਰ ਦਿਓ, ਮੇਰੇ ਤੇ ਰਹਿਮ ਕਰ ਦਿਓ। ਨਾ ਆ ਜਿਹੜੀ ਕੁਰਬਾਨੀ ਹੈ ਇਹ।